ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਸਿਵੀਆਂ ਜੀ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਆਜੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਭਰਪੂਰ ਸਿੰਘ, ਪਿੰਡ ਸਿਵੀਆਂ ਜੀ।
ਤਹਿਸੀਲ ਤੇ ਜ਼ਿਲ੍ਹਾ ਜੀ?
ਕੋਟਕਪੂਰਾ ਤਹਿਸੀਲ ਆ, ਜ਼ਿਲ੍ਹਾ ਫਰੀਦਕੋਟ ਜੀ।
ਠੀਕ ਹੈ ਜੀ, ਮੋਬਾਈਲ ਨੰਬਰ ਦੱਸ ਦਿਓ ਜੀ।
8837872577।
ਠੀਕ ਹੈ ਵੀਰੇ, ਘਰ ਦੀ ਵੈੜੀ ਹੈ ਜੀ?
ਹਾਂਜੀ ਹਾਂਜੀ, ਘਰ ਦੀ ਹੈ।
ਸੂਆ ਕਿੰਨਵਾਂ ਜੀ?
ਪਹਿਲਾ ਸੂਆ ਜੀ।
ਦੰਦੋ ਜੀ?
ਦੋ ਦੰਦ ਆ ਜੀ।
ਬੱਚਾ ਹੀ ਹੈ ਜੀ ਹਜੇ?
ਹਾਂਜੀ ਹਾਂਜੀ, ਬੱਚਾ ਜੀ।
ਤੇ ਕਦੋਂ ਸੂਈ ਹੈ ਵੀਰੇ?
ਇਹ ਹਫ਼ਤਾ ਹੋ ਗਿਆ ਜੀ, ਪਰਸੋਂ ਚੌਥੇ ਨਾੜੂਆ ਟੁੱਟਿਆ ਤਾਂ।
ਠੀਕ ਹੈ, ਬੱਚਾ ਕੀ ਹੈ ਮਗਰ ਜੀ?
ਵੱਛਾ ਜੀ, ਵੱਛਾ।
ਬੱਚਾ, ਜੇਰ ਦੀ ਗਾਰੰਟੀ ਹੈ ਜੀ?
ਜੇਰ ਦੀ ਫੁੱਲ ਗਾਰੰਟੀ ਹੈ।
ਕਿੰਨਾ ਦੁੱਧ ਤਿਆਰ ਆ?
ਦੁੱਧ 16 ਕੁ ਲੀਟਰ ਆ, ਪਰ ਆਪਾਂ 14 ਕੁ ਲੀਟਰ ਡੱਬੇ ਬਣਾ ਦਿਆਂਗੇ।
ਜਾਣੀ 14 ਲੀਟਰ ਕੋਈ ਵੀਰ ਆਪਦੀ ਚਵਾਈ ਕਰ ਸਕਦਾ ਜੀ।
ਚਵਾਈ ਕਰ ਸਕਦਾ, ਦੋ ਟਾਈਮ ਕਰ ਸਕਦਾ ਭਾਵੇਂ।
ਠੀਕ ਆ, ਥਣਾਂ ਦੀ ਗਾਰੰਟੀ ਹੈ ਜੀ?
ਥਣਾਂ ਦੀ ਗਾਰੰਟੀ ਹੈ ਜੀ।
ਠੰਡੀ ਸੀਲ ਵੀ ਪੂਰੀ ਆ?
ਠੰਡੀ ਸੀਲ ਹੈ ਜੀ।
ਠੀਕ ਆ ਵੀਰੇ, ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੱਸਦਾ ਪਹਿਲਾ ਜੀ, ਮੂੰਹ ਤੋਂ ਦੋ ਦੰਦ ਬੱਚਾ ਹੀ ਆ। ਤੇ ਤੁਸੀਂ ਹਾਈਟ ਦਾ ਅੰਦਾਜ਼ਾ ਵੀ ਤੁਸੀਂ ਬੱਚੇ ਦੇ ਹਿਸਾਬ ਨਾਲ ਹੀ ਲਾਇਓ। ਮੰਨ ਲਓ ਆਪਾਂ ਹਾਈਟ ਨਾਰਮਲ ਕਹਿ ਸਕਦੇ ਹਾਂ, ਪਰ ਦੋ ਦੰਦ ਦੇ ਹਿਸਾਬ ਨਾਲ ਚੰਗੀ ਆ ਜੀ। ਬਾਕੀ ਹਵਾਨਾ ਸੋਹਣਾ ਫਿਟਨੈਸ ਵਾਲਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ। ਮੋੜ ਲਿਆਈ ਵੀਰੇ। ਦੁੱਧ ਬਾਈ ਦੱਸਦਾ ਕਿ 16 ਕਿਲੋ ਆ, ਤੁਸੀਂ 14 ਮੰਨ ਕੇ ਆ ਜਾਓ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਕੋਈ ਵੀਰ। ਬਾਕੀ ਵੀਰੇ ਕੋਈ ਬਾਹਲੀ ਵੱਡੀ ਨਾ ਮੰਨ ਕੇ ਆਵੇ, ਸਪੈਸ਼ਲ ਬੇਨਤੀ ਆ, ਕਿਉਂਕਿ ਕਈਆਂ ਵੀਰਾਂ ਨੂੰ ਭੁਲੇਖਾ ਲੱਗ ਜਾਂਦਾ ਵੀਰੇ। ਥਣ ਪੂਰਾ ਟੌਪ ਦਾ ਲੱਗਿਆ ਵਾ, ਹੱਥੀ ਚਵਾਈ ਵਾਲਾ ਥਣ ਆ। ਬਾਕੀ ਹਵਾਨਾ ਵੇਂਜ ਨਾਲ ਭਰਿਆ ਪਿਆ ਜੀ। ਰੰਗ ਪ੍ਰਿੰਟ ਜਾਤ ਬਰੀਡ ਦੀ ਚੰਗੀ ਆ, ਕਿਉਂਕਿ ਵੀਰੇ ਦੋ ਦੰਦ ਬੱਚਾ, ਹਜੇ ਹਾਈਟ ਆਉਂਦੇ ਸੂਏ ਨੂੰ ਹੋਰ ਵੀ ਕਰੂਗੀ ਤੇ ਆਪਦਾ ਵਜਨ ਵੀ ਵੀਰੇ ਵਧਾਊਗੀ, ਕਿਉਂਕਿ ਵਾਧੇ ਵਾਲੀ ਚੀਜ਼ ਆ, ਆਉਂਦੇ ਸੂਏ ਨੂੰ ਚਾਰ ਪੈਸੇ ਰਲਾਉਣ ਵਾਲੀ ਹੈ ਜੀ। ਬਾਕੀ ਜਿੰਨਾ ਦੁੱਧ ਤਿਆਰ ਆ ਬਾਈ ਦੇ ਘਰ ਦੀ ਗਾਰੰਟੀ ਆ, ਤਸੱਲੀ ਤੁਸੀਂ ਕਰਨੀ ਆ ਜੀ। ਤੇ ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
ਮੁੱਲ ਹੈਗਾ 82,000 ਜੀ।
ਹੋ ਜੂ ਮਾਨਤਾਨ?
ਮਾਣ ਤਾਣ ਕਰਨਾ, 77,000 ਰੁਪਏ ਦੀ ਦਵਾਂਗੇ।
ਠੀਕ ਆ ਵੀਰੇ।
ਤੇ ਗਾਰੰਟੀ ਆਪਣੀ ਘਰ ਤੱਕ ਗਾਰੰਟੀ ਹੈ ਜੀ। ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ, ਘਰ ਤੱਕ ਗਾਰੰਟੀ ਹੈ, ਘਰ ਤੋਂ ਬਾਅਦ ਕੋਈ ਗਾਰੰਟੀ ਨਹੀਂ।
ਠੀਕ ਆ,
ਆਦੀ ਤਸੱਲੀ ਕਰਕੇ ਲੈ ਕੇ ਜਾਣ ਜੀ ਭਾਵੇਂ।
ਠੀਕ ਆ ਵੀਰੇ, ਠੀਕ ਆ ਵੀਰੇ। ਮੁੱਲ 82,000 ਰੁਪਈਆ, 77,000 ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ ਜੀ। ਬਾਕੀ ਜਿਹੜਾ ਨੈਟ ਦੁੱਧ ਤਿਆਰ ਹੋਊਗਾ ਉਹ 16 ਕਿਲੋ ਆ। ਬਾਈ ਕਹਿੰਦਾ ਮੇਰੇ ਘਰੇ ਜੋਖ ਕੇ ਲੈ ਜੇ ਜੀ ਕੋਈ ਵੀਰ, ਦੋ ਟਾਈਮ ਚਾਰ ਟਾਈਮ ਘਰ ਦੀ ਗਾਰੰਟੀ ਆ।
16 ਲੀਟਰ ਆ, ਲੀਟਰ ਡੱਬੇ।
ਲੈਣ ਦੇਣ ਪ੍ਰਾਈਸ 77,000 ਰੁਪਈਆ, ਵਿੱਚੋਂ ਮਾਣ ਤਾਨ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।